ਇਸ ਵਕਤ ਮੌਜੂਦ ਹਾਂ ਜੀ ਪਿੰਡ ਧੂੜਕੋਟ ਦੇ ਵਿੱਚ ਔਰ ਧੂੜਕੋਟ ਦੇ ਵਿੱਚ ਅ, ਸਰਬੱਤ ਦੇ ਭਲੇ ਲਈ ਜਿਹੜੀ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਧੂੜਕੋਟ ਰਣਸੀਂਹ ਮਥੁਰਾ ਪੱਤੀ ਵੱਲੋਂ ਜੋ ਜਲ ਦੀ ਛਬੀਲ ਲਗਾਈ ਠੰਡੇ ਮਿੱਠੇ ਜਲ ਦੀ, ਇਹ ਪਾਵਨ ਸ਼ਹੀਦਾਂ ਦੀ ਯਾਦ 'ਚ, ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਯਾਦ 'ਚ ਤੇ ਸਮੂਹ ਸ਼ਹੀਦਾਂ ਦੀ ਯਾਦ 'ਚ ਜੋ ਠੰਡੇ ਮਿੱਠੇ ਜਲ ਦੀ ਛਬੀਲ ਸਾਰਿਆਂ ਵੱਲੋਂ ਰਲ ਕੇ ਲਗਾਈ ਗਈ ਆ ਜੀ। ਔਰ ਸਾਰੇ ਜਿੰਨੇ ਵੀ ਛਬੀਲ ਦਾ ਜਲ ਛਕਣ ਆਉਂਦੇ ਆ ਜੀ, ਸਾਧ ਸੰਗਤ ਜਿਨ੍ਹਾਂ ਨੇ ਯੋਗਦਾਨ ਪਾਇਆ ਜੀ ਔਰ ਪੱਤਰਕਾਰ ਵੀਰਾਂ ਦਾ ਸਭ ਦਾ ਧੰਨ- ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਲ ਦੀ ਛਬੀਲ ਲੱਗੀ ਆ ਤੇ ਬਹੁਤ ਬਹੁਤ ਸਾਰੀ ਧੰਨ ਅ, ਸਾਧ ਸੰਗਤ ਦਾ ਧੰਨਵਾਦ ਜੀ, ਆਉਣ ਜਾਣ ਵਾਲਿਆਂ ਦਾ, ਪੱਤਰਕਾਰ ਵੀਰਾਂ ਦਾ, ਬਾਕੀ ਇੱਥੇ ਜੋ ਵੀ ਸਹਿਯੋਗੀ ਵੀਰ ਆਂਢ ਗੁਆਂਢ ਦੇ ਸਾਰੇ ਬਾਹਲਾ ਸਾਰਿਆਂ ਦਾ ਧੰਨਵਾਦ ਜੀ, ਧੂੜਕੋਟ ਵਾਲਿਆਂ ਦਾ, ਮਥੁਰਾ ਪੱਤੀ ਵਾਲਿਆਂ ਦਾ।